ਕਿ ਆ ਜਿੰਨਾ ਸਿੱਖ ਅਵਾਮ ਹੈ, ਕੀ ਇਹ ਸਿੱਖ ਅਵਾਮ ਦੇ ਅੰਦਰੋਂ ਆਪਣੇ ਗੁਰੂ ਦਾ ਸਤਿਕਾਰ ਤੇ ਉਹ ਅਣਖ ਮਰ ਗਈ ਆ? ਕਿ ਆਪਣੇ ਆਪ ਨੂੰ ਵੱਡੇ ਵੱਡੇ ਅਕਾਲੀ ਕਹਿਣ ਵਾਲੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਅਕਾਲੀ ਦਲ ਦੇ ਵਾਰਸ ਹਾਂ ਤੇ ਅਕਾਲੀ ਦਲ ਨੂੰ ਅਸੀਂ ਸੁਧਾਰਨਾ, ਪਰ ਮੈਨੂੰ ਆਹ ਦੇਖਣ ਤੋਂ ਬਾਅਦ ਮੈਨੂੰ ਬੜਾ ਅਫਸੋਸ ਹੋਇਆ ਕਿ ਬੇਅਦਬੀ ਦਾ ਦੋਸ਼ੀ ਜਿਹੜਾ ਲਲਕਾਰ ਕੇ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੈਂ ਕੀਤੀ ਆ, ਅੱਜ ਇਹਨਾਂ ਦਾ ਉਹ ਹੀਰੋ ਬਣ ਗਿਆ। ਤੁਸੀਂ Pardeep Kaler ਜਿਹੜਾ ਸਭ ਤੋਂ ਵੱਡਾ ਦੋਸ਼ੀ ਆ, ਜਿਹਨੇ ਸਭ ਤੋਂ ਮਾੜਾ ਤੇ ਘਿਨਾਉਣਾ ਕੰਮ ਕੀਤਾ, ਉਹ ਕਹਿੰਦਾ ਮੈਂ ਕੀਤਾ, 6 ਕੇਸ ਦਰਜ ਨੇ। ਮੈਂ ਅਖਬਾਰ ਦੀ ਕਟਿੰਗ ਦੱਸਦਾ, ਇਹਦੇ 'ਚ 5 ਕੇਸ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਦਰਜ ਨੇ, ਔਨ ਰਿਕਾਰਡ ਹੈ ਇਹ ਗੱਲ। ਤੇ ਅੱਜ ਸਾਡੇ ਇਹਨਾਂ ਲੋਕਾਂ ਦਾ, ਇਹਨਾਂ ਸਿੱਖਾਂ ਦਾ ਉਹ ਮਸੀਹਾ ਬਣ ਗਿਆ। ਕਹਿੰਦਾ ਜੀ ਸਾਡਾ ਪਾਰ ਉਤਾਰਾ ਹੁਣ Pardeep Kaler ਕਰੇਗਾ। ਕੁਛ ਤਾਂ ਸ਼ਰਮ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਡੇਰਾ ਪ੍ਰੇਮੀ ਨੇ Pardeep Kaler ਦੇ ਮਾਮਲੇ ਨੂੰ ਲੈ ਕੇ ਇੱਕ ਨਵਾਂ ਮੋੜ ਸਾਹਮਣੇ ਆਇਆ, ਜਿੱਥੇ SGPC ਦੇ ਮੈਂਬਰ ਨੇ Gurcharan Singh Grewal ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਬਾਗੀ ਧੜੇ ਦੇ ਉੱਤੇ ਗੁੱਸਾ ਕੱਢਿਆ ਗਿਆ। ਉਹਨੇ ਕਿਹਾ ਕਿ Pardeep Kaler ਨੂੰ ਹੁਣ ਆਪਣਾ ਸਹਾਰਾ ਮੰਨਿਆ ਜਾ ਰਿਹਾ ਬਾਗੀ ਧੜੇ ਵੱਲੋਂ। ਉੱਥੇ ਹੀ ਉਹਨਾਂ ਕਈ ਗੱਲਾਂ ਕੀਤੀਆਂ ਨੇ।
ਜਿਹੜੇ ਦੋਸ਼ ਪਹਿਲਾਂ ਦੇ ਲੱਗੇ ਆ ਉਸ ਸਮੇਂ ਦੀ ਅਕਾਲੀ ਸਰਕਾਰ ਤੇ, ਉਹੀ ਦੋਸ਼ ਇਹਨੇ ਦੱਸੇ ਆ। ਪਰ ਮੈਨੂੰ ਗਿਲਾ ਇਸ ਗੱਲ ਦਾ ਕਿ ਆ ਜਿੰਨਾ ਸਿੱਖ ਅਵਾਮ ਹੈ, ਕੀ ਇਹ ਸਿੱਖ ਅਵਾਮ ਦੇ ਅੰਦਰੋਂ ਆਪਣੇ ਗੁਰੂ ਦਾ ਸਤਿਕਾਰ ਤੇ ਉਹ ਅਣਖ ਮਰ ਗਈ ਆ? ਮੈਨੂੰ ਬੜਾ ਇਸ ਗੱਲ ਦਾ ਰੰਜ ਹੋਇਆ। ਮੈਂ ਕਹਿ ਰਿਹਾ ਵੀ ਮੈਂ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਇਸ ਗੱਲ ਲਈ ਦੁੱਖ ਹੈ ਕਿ ਆਪਣੇ ਆਪ ਨੂੰ ਵੱਡੇ ਵੱਡੇ ਅਕਾਲੀ ਕਹਿਣ ਵਾਲੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਅਕਾਲੀ ਦਲ ਦੇ ਵਾਰਸ ਹਾਂ ਤੇ ਅਕਾਲੀ ਦਲ ਨੂੰ ਅਸੀਂ ਸੁਧਾਰਨਾ। ਮੈਂ ਬੜੇ ਸਤਿਕਾਰ ਨਾਲ ਨਾਂ ਲੈ ਰਿਹਾ ਵਡਾਲਾ ਸਾਹਿਬ ਦਾ। ਵਡਾਲਾ ਸਾਹਿਬ ਦੇ ਬਾਪ ਨਾਲ ਮੇਰਾ ਬੜਾ ਚੰਗਾ ਪਿਆਰ ਰਿਹਾ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਚਾਹੇ ਉਹ ਅਕਾਲੀ ਦਲ 'ਚ ਨਹੀਂ ਵੀ ਸੀ ਰਹੇ ਉਦੋਂ ਵੀ ਮੈਂ ਸਤਿਕਾਰ ਕਰਦਾ ਸੀ। ਅੱਜ ਵੀ ਮੈਂ ਆਨਲਾਈਨ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਮਨ 'ਚ ਅੱਜ ਵੀ ਆ ਕਿ ਸਾਡੇ ਨਾਲੋਂ ਬਹੁਤ ਉੱਪਰ ਵਡਾਲਾ ਸਾਹਿਬ ਦੇ ਮਨ 'ਚ ਕੌਮ ਪ੍ਰਸਤੀ ਹੈਗੀ ਆ। ਪਰ ਮੈਨੂੰ ਆਹ ਦੇਖਣ ਤੋਂ ਬਾਅਦ ਮੈਨੂੰ ਬੜਾ ਅਫਸੋਸ ਹੋਇਆ ਕਿ ਬੇਅਦਬੀ ਦਾ ਦੋਸ਼ੀ ਜਿਹੜਾ ਲਲਕਾਰ ਕੇ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੈਂ ਕੀਤੀ ਆ, ਅੱਜ ਇਹਨਾਂ ਦਾ ਉਹ ਹੀਰੋ ਬਣ ਗਿਆ। ਅੱਜ ਉਹਨੂੰ ਧੰਨਵਾਦ ਕਰ ਰਹੇ ਨੇ ਕਿ ਬਹੁਤ ਚੰਗਾ ਜੀ ਕਲੇਰ ਸਾਹਿਬ, ਤੁਸੀਂ ਆਹ ਜਿਹੜੇ ਫੈਸਲੇ ਕੀਤੇ ਆ ਬੜੇ ਚੰਗੇ, ਜਾਣਕਾਰੀ ਦਿੱਤੀ ਆ। ਤੇ ਉਹਨੂੰ ਕੋਟ ਕਰ ਰਹੇ ਨੇ, ਅਖਬਾਰਾਂ ਦੇ ਵਿੱਚ ਖਬਰਾਂ ਨੇ। ਕਿਸ ਕਿਸ ਜ਼ਮੀਰ ਨਾਲ ਤੁਸੀਂ ਇਹ ਗੱਲ ਕਰ ਰਹੇ ਹੋ?
ਕੀ ਤੁਹਾਡਾ ਇਹ ਫਰਜ਼ ਨਹੀਂ ਸੀ? ਤੁਹਾਨੂੰ ਇਹ ਦੇਖਦਿਆਂ ਤੁਹਾਡੇ ਅੱਖਾਂ 'ਚ ਲਹੂ ਚੜ੍ਹਨਾ ਚਾਹੀਦਾ ਸੀ। ਜਿਹੜੇ ਬੰਦਿਆਂ ਨੂੰ ਤੁਸੀਂ ਕਹਿੰਦੇ ਹੋ ਸਰਕਾਰਾਂ ਦੇ, ਸਰਕਾਰ ਲੀਡਰਾਂ ਦੇ, ਉਹ ਮਾਮਲਾ ਅਕਾਲ ਤਖਤ ਸਾਹਿਬ ਕੋਲੇ ਆ, ਕੀ ਤੁਸੀਂ ਅਕਾਲ ਤਖਤ ਸਾਹਿਬ ਨੂੰ ਕੀ ਨਾ ਸਤਿਕਾਰ ਨਹੀਂ ਦਿੰਦੇ? ਕੀ ਆਸ ਨਹੀਂ ਹੈਗੀ? ਅਕਾਲ ਤਖਤ ਸਾਹਿਬ ਕੋਲ ਜਾ ਕੇ ਤੁਸੀਂ ਇਸ ਗੱਲ ਦਾ ਜਵਾਬ ਮੰਗਦੇ ਹੋ ਤੇ ਉਹਨਾਂ ਦੇ ਜਵਾਬ ਦੀ ਉਡੀਕ ਕਰੋ। ਤੇ ਤੁਸੀਂ Pardeep Kaler ਜਿਹੜਾ ਸਭ ਤੋਂ ਵੱਡਾ ਦੋਸ਼ੀ ਆ, ਜਿਹਨੇ ਸਭ ਤੋਂ ਮਾੜਾ ਤੇ ਘਿਨਾਉਣਾ ਕੰਮ ਕੀਤਾ, ਉਹ ਕਹਿੰਦਾ ਮੈਂ ਕੀਤਾ, 6 ਕੇਸ ਦਰਜ ਨੇ। ਆ ਮੈਂ ਅਖਬਾਰ ਦੀ ਕਟਿੰਗ ਦੱਸਦਾ, ਇਹਦੇ 'ਚ 5 ਕੇਸ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਦਰਜ ਨੇ, ਔਨ ਰਿਕਾਰਡ ਹੈ ਇਹ ਗੱਲ। ਤੇ ਅੱਜ ਸਾਡੇ ਇਹਨਾਂ ਲੋਕਾਂ ਦਾ, ਇਹਨਾਂ ਸਿੱਖਾਂ ਦਾ ਉਹ ਮਸੀਹਾ ਬਣ ਗਿਆ। ਕਹਿੰਦਾ ਜੀ ਸਾਡਾ ਪਾਰ ਉਤਾਰਾ ਹੁਣ Pardeep Kaler ਕਰੇਗਾ। ਕੁਛ ਤਾਂ ਸ਼ਰਮ ਕਰੋ, ਜੋ ਅੱਜ ਦੇ ਤੁਹਾਡੇ ਹਾਲਾਤ ਬਣ ਗਏ। ਸਿੱਖ ਕੀ ਵੇਖਣਗੇ, ਇਤਿਹਾਸ ਕੀ ਕਹੇਗਾ ਕਿ ਜਿਸ ਨੇ ਬੇਅਦਬੀ ਕੀਤੀ, ਜਿਹਨੇ ਸਾਰਾ ਮਾਮਲਾ ਖੜਾ ਕੀਤਾ, ਉਸ ਨੂੰ ਤੁਸੀਂ ਸਨਮਾਨ ਕਰ ਰਹੇ ਹੋ। ਮੈਂ ਤਾਂ ਇੱਥੋਂ ਤੱਕ ਕਹਿ ਦੇਣਾ ਚਾਹੁੰਦਾ ਕਿ ਜਿੰਨੇ ਤੁਸੀਂ ਗਿਰ ਚੁੱਕੇ ਹੋ ਅੱਜ, ਇਹ ਤੁਸੀਂ ਜਿਹੜੇ ਲੋਕ ਕਹਿੰਦੇ ਹੋ ਕਿ ਅਸੀਂ ਅਕਾਲੀ ਦਲ ਨੂੰ ਕਿਹੜਾ ਸਹੀ ਕਰਨਾ ਚਾਹੁੰਦੇ ਆ, ਤੁਸੀਂ Pardeep Kaler ਨੂੰ ਪ੍ਰਧਾਨ ਬਣਾਓ ਤਾਂ ਕਿ ਇਹ ਤੁਹਾਡਾ ਤਾਰਨਹਾਰ ਬਣ ਸਕੇ। ਚਾਹੀਦਾ ਕੀ ਸੀ ਕਿ ਜਿਹੜੀਆਂ ਸਰਕਾਰਾਂ ਦੀ ਇਹ ਕਰਤੂਤ ਆ, ਜਿਹਦੇ ਕਰਕੇ ਉਹ ਬਾਹਰ ਫਿਰ ਰਿਹਾ, ਜਿਹਦੇ ਕਰਕੇ ਉਹ ਅੱਜ ਤੁਹਾਡੇ ਆਲੇ ਦੁਆਲੇ ਦੰਦ ਲਾਉਂਦਾ ਫਿਰਦਾ, ਤੁਹਾਨੂੰ ਮੂੰਹ ਚਿੜਾ ਰਿਹਾ ਸਿੱਖਾਂ ਨੂੰ, ਸ਼ਰਮਿੰਦਗੀ ਹੈ ਇਸ ਗੱਲ ਦੀ। ਕਿੱਥੇ ਗਈ ਸਾਡੀ ਅਣਖ? ਜਿੱਥੇ ਗੁਰੂ ਦੀ ਗੱਲ ਕਰਦੇ ਸੀ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੇ ਸੰਗ ਕਿਰਪਾਨ, ਉਹ ਕਿੱਥੇ ਚਲੀ ਗਈ? ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਫਰਜ਼ ਸਾਡਾ ਇਹ ਬਣਦਾ ਸੀ ਕਿ ਜਿਹੜਾ ਗੱਲਾਂ ਇਹ ਲਲਕਾਰੇ ਮਾਰ ਰਿਹਾ, ਸਭ ਤੋਂ ਪਹਿਲਾਂ ਸਰਕਾਰ ਨੂੰ ਇਸ ਗੱਲ ਲਈ ਜਗਾਉਂਦੇ, ਸਰਕਾਰ ਦੇ ਲਈ ਇਸ ਗੱਲ ਲਈ ਆਵਾਜ਼ ਉਠਾਉਂਦੇ ਕਿ ਇਸ ਨੂੰ ਫੜੋ ਤੇ ਫੜ ਕੇ ਇਹਨੂੰ ਅੰਦਰ ਕਰੋ, ਸਜ਼ਾ ਦਿਓ। ਸਿੱਖ ਕੌਮ ਨੇ ਆਪਣੀਆਂ ਰਵਾਇਤਾਂ ਮੁਤਾਬਕ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ, ਪਰ ਤੁਸੀਂ ਉਹਨੂੰ ਹੀਰੋ ਬਣਾ ਰਹੇ ਹੋ, ਅੱਜ ਉਹਦੀਆਂ ਗੱਲਾਂ ਨੂੰ ਕੋਟ ਕਰ ਰਹੇ ਹੋ। ਦੱਸੋ ਕੀ ਵੱਖਰਾ ਕਰਤਾ ਉਹਨੇ? ਇਹਦਾ ਮਤਲਬ ਜਿਹੜੀ ਤੁਸੀਂ ਚਿੱਠੀ ਪਹਿਲਾਂ ਅਕਾਲ ਤਖਤ ਸਾਹਿਬ ਦਿੱਤੀ ਆ, ਉਹ ਚਿੱਠੀ ਹੁਣ ਦੁਬਾਰਾ ਅਮੈਂਡ ਕਰਾਓ, ਉਹ 'ਚ ਕੋਟ ਪਾਓ ਕਿ Pardeep Kaler ਸਾਹਿਬ ਨੇ ਸਾਡੇ ਤੇ ਬਹੁਤ ਵੱਡਾ ਅਹਿਸਾਨ ਕੀਤਾ, ਸਾਡੇ ਤੇ ਕਿਰਪਾ ਕੀਤੀ, ਸਾਨੂੰ ਇਹ ਜਾਣਕਾਰੀ ਦਿੱਤੀ ਤੇ ਕੀ ਨਾ ਜਥੇਦਾਰ ਸਾਹਿਬ ਇਹ ਹੋਰ ਗੱਲਾਂ ਇਹ 'ਚ ਜਮ੍ਹਾਂ ਕਰੋ। ਹੱਦ ਹੋ ਗਈ ਆ, ਏਡੀ ਸ਼ਰਮਨਾਕ ਗੱਲ ਹੈ। ਸ਼ਰਮਿੰਦੇ ਆ ਅਸੀਂ ਇਸ ਗੱਲ ਤੇ ਕਿ ਆਪਣੇ ਆਪ ਨੂੰ ਸਿੱਖ ਹੋਣ ਵਾਲੇ ਕੋਈ ਹੋਰ ਬੰਦਾ ਕਰੇ, ਕਿਸੇ ਹੋਰ ਕੌਮ ਦਾ ਕਰੇ, ਕਿਸੇ ਵੱਖਰੇ ਧੜੇ ਦਾ ਕਰੇ, ਕਿ ਆਹ ਕੁਲਦੀਪ ਸਿੰਘ ਵਡਾਲਾ ਜਿਹੜਾ ਆਪਣੇ ਆਪ ਨੂੰ ਮਹਾਨ ਸਿੱਖ ਸਮਝਦਾ, ਮੈਂ ਕਦਰ ਕਰਦਾ, ਅੱਜ ਵੀ ਕਰਦਾ, Gurpartap Singh Wadala, ਇਹਨਾਂ ਨੂੰ ਇਹ ਸੋਚਣਾ ਚਾਹੀਦਾ, ਇਹਦਾ ਜਵਾਬ ਦੇਣਾ ਚਾਹੀਦਾ। ਅੱਜ ਮੈਂ ਇੱਕ ਸਿੱਖ ਹੋਣ ਦੇ ਨਾਤੇ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸੇਵਾਦਾਰ ਹਾਂ, ਪਰ ਮੇਰਾ ਅੱਜ ਇੱਥੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਾ ਮੇਰੇ ਮਨ ਦਾ ਵਲਵਲਾ ਇੱਕ ਸਿੱਖ ਹੋਣ ਦੇ ਨਾਤੇ ਹੈ। ਤੋ ਇਹ ਬਹੁਤ ਮਾੜੀ ਗੱਲ ਹੈ, ਸਿੱਖ ਇਤਿਹਾਸ ਦੇ ਵਿੱਚ ਏਡੀ ਮਾੜੀ ਗੱਲ ਹੈ ਕਿ ਐਡਾ ਮਾੜਾ ਪੰਨਾ ਅੱਜ ਆਇਆ ਕਿ ਇੱਕ ਗੁਰੂ ਗ੍ਰੰਥ ਸਾਹਿਬ ਦੀ ਦੋਸ਼ੀ ਦਾ ਕਾਰਨ ਸਭ ਤੋਂ ਮੁੱਢ ਜਿਹਨੇ ਚਲਾਇਆ, ਉਸ ਬੰਦੇ ਨੂੰ ਲੈ ਕੇ ਅਸੀਂ ਸਨਮਾਨ ਦੇ ਰਹੇ ਹਾਂ। ਉਹ ਇਹਨਾਂ ਦਾ ਹੀਰੋ ਆ, ਉਹ ਇਹਨਾਂ ਦਾ ਰਾਹ ਦਸੇਰਾ, ਉਹ ਇਹਨਾਂ ਦਾ ਮਾਰਗਦਰਸ਼ਕ ਆ ਕਿ ਬਹੁਤ ਧੰਨਵਾਦ ਜੀ ਤੁਹਾਡਾ, ਸਵਾਲ ਪੁੱਛ ਰਹੇ ਹੋ।
ਤੁਸੀਂ ਸਵਾਲ ਅਕਾਲ ਤਖਤ ਸਾਹਿਬ ਨੂੰ ਕਰ ਚੁੱਕੇ ਹੋ ਤੇ ਅਕਾਲ ਤਖਤ ਸਾਹਿਬ ਕੀ ਫੈਸਲਾ ਕਰਦਾ? ਡਰੋ, ਡਰੋ, ਡਰੋ। ਅਕਾਲ ਤਖਤ ਦੇ ਛੇਵੇਂ ਪਾਤਸ਼ਾਹ ਦੀ ਉਸ ਸ਼ਕਤੀ ਦੇ ਭੈ ਤੋਂ ਡਰੋ। ਜਿਹੜਾ ਇੱਥੇ ਜਿਹੋ ਜਿਹੀ ਮਨਸ਼ਾ ਨਾਲ ਆਊਗਾ, ਉਹ ਕੁਝ ਪ੍ਰਾਪਤ ਹੋਊਗਾ। ਮੈਂ ਇੱਥੇ ਕਿਸੇ ਨੂੰ ਬਰੀ ਕਰਨ ਲਈ, ਕਿਸੇ ਨੂੰ ਕੀ ਨਾ ਉਹਦੀ ਹਮਾਇਤ ਕਰਨ ਵਾਸਤੇ ਨਹੀਂ ਆਇਆ, ਪਰ ਮੈਂ ਇੱਕ ਸਿੱਖ ਹੋਣ ਦੇ ਨਾਤੇ ਆਇਆ। ਜਿਹੜਾ ਕੁਝ ਤੁਸੀਂ ਆਹ ਕਰਮ ਕਰ ਰਹੇ ਹੋ, ਇਹ ਕਰਮ ਤੁਹਾਨੂੰ ਜ਼ਿੰਦਗੀ 'ਚ ਸਭ ਤੋਂ ਕਾਲਾ ਕਾਰਨਾਮਾ ਤੁਹਾਡਾ। ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਮਹਾਨ ਸਿੱਖ ਹੋਵਾਂਗਾ, ਮੈਂ ਤਾਂ ਇੱਕ ਛੋਟਾ ਜਿਹਾ ਸੇਵਾਦਾਰ ਹਾਂ, ਝਾੜੂ ਬਰਦਾਰ ਹਾਂ, ਪਰ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ। ਮੈਂ ਆਵਾਮ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਇਹ ਜਿਹੜਾ ਕੁਝ ਹੋ ਰਿਹਾ, ਤੁਸੀਂ ਦੇਖੋ ਇਹਨੂੰ, ਇਸ ਨੂੰ ਪੜਚੋਲੋ ਕਿ ਇੱਕ ਵਿਅਕਤੀ ਨਾਲ ਜਿਹੜਾ ਕੋਈ ਤੁਹਾਡਾ ਰਾਜਸੀ ਵਿਰੋਧੀ ਆ, ਉਸ ਨੂੰ ਮਾਰਨ ਵਾਸਤੇ ਅੱਜ ਤੁਸੀਂ ਬੇਅਦਬੀ ਦੇ ਸਭ ਤੋਂ ਵੱਡੇ ਦੋਸ਼ੀ ਨੂੰ ਤੁਸੀਂ ਸਨਮਾਨ ਦੇ ਰਹੇ ਹੋ। ਮੈਂ ਫਿਰ ਕਹਿੰਦਾ ਉਹਨੂੰ ਅਕਾਲੀ ਜਿਹੜੇ ਚੰਗਾ ਅਕਾਲੀ ਦਲ ਤੁਸੀਂ ਬਣਾਉਣ ਜਾ ਰਹੇ ਹੋ, ਉਹਦਾ ਪ੍ਰਧਾਨ ਬਣਾ ਦਿਓ। ਇਹ ਅੱਜ ਮੇਰੇ ਮਨ ਦੇ ਵਲਵਲੇ ਸੀ।
ਕੀ ਲੱਗਦਾ ਹੈ ਕਿ ਸ਼ਹਿ ਦਿੱਤੀ ਜਾ ਰਹੀ ਹੈ, ਕਿਤੇ ਨਾ ਕਿਤੇ ਸਾਜ਼ਿਸ਼ ਕੀਤੀ ਜਾ ਰਹੀ ਹੈ ਤੇ ਸ਼ਹਿ ਸਰਕਾਰਾਂ ਦੀ ਜਾਂ?
ਮੈਂ ਕਹਿੰਦਾ ਮੈਨੂੰ ਹੈਰਾਨੀ ਇਸ ਗੱਲ ਦੀ, ਬੀਜੇਪੀ ਇਹ ਕੰਮ ਕਰ ਰਹੀ ਆ, ਉਹਦਾ ਕੰਮ ਹੈ। ਉਹ ਕਹਿੰਦਾ ਮੈਂ ਸਿੱਖਾਂ ਨੂੰ ਚੁਣੌਤੀ ਕਰਨੀ ਆ, ਸਿੱਖਾਂ ਦੀ ਲੀਡਰਸ਼ਿਪ ਨੂੰ ਖਤਮ ਕਰਨਾ, ਅਕਾਲ ਤਖਤ ਸਾਹਿਬ ਦੀ ਉਸ ਸਰਵਉੱਚਾ ਨੂੰ ਚੈਲੰਜ ਕਰਾਉਣਾ। ਕਾਂਗਰਸ ਕਹਿੰਦੀ ਆ ਮੈਂ ਢਾਇਆ ਅਕਾਲ ਤਖਤ ਸਾਹਿਬ, ਅਸੀਂ ਇਸੇ ਨੀਤੀ ਤੇ ਚੱਲਾਂਗੇ। ਉਹ ਇੱਥੋਂ ਦੀ ਮੌਜੂਦਾ ਸਰਕਾਰ ਇਹ ਗੱਲ ਕਹਿੰਦੀ ਆ। ਪਰ ਹੈਰਾਨੀ ਇਸ ਗੱਲ ਦੀ ਕਿ ਉਹਨਾਂ ਤਿੰਨਾਂ ਪਾਰਟੀਆਂ ਦੀ, ਜਿਹੜੀਆਂ ਤਿੰਨੇ ਪਾਰਟੀਆਂ ਸਿੱਖ ਕੌਮ ਨੂੰ ਮਾਰਨਾ ਚਾਹੁੰਦੀਆਂ ਨੇ, ਲੀਡਰਲੈਸ ਕਰਨਾ ਚਾਹੁੰਦੀਆਂ ਨੇ, ਅਕਾਲ ਤਖਤ ਸਾਹਿਬ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਉਹਨਾਂ ਦੀ ਬੋਲੀ ਤੁਸੀਂ ਬੋਲ ਰਹੇ ਹੋ, ਆਪਣੇ ਆਪ ਨੂੰ ਵੱਡੇ ਅਕਾਲੀ ਕਹਾਉਂਦੇ ਹੋ, ਡੁੱਬ ਕੇ ਮਰਨ ਵਾਲੀ ਗੱਲ।
Grewal ਸਾਹਿਬ, ਜਿਸ ਤਰ੍ਹਾਂ ਇਹ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚਿਆ, ਦੋਵਾਂ ਧਿਰਾਂ ਨੂੰ ਸੰਜਮ ਰੱਖਣ ਦੀ ਲੋੜ ਨਹੀਂ ਇਸ ਮਸਲੇ ਤੇ?
ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਜੀ, ਇਹਦਾ ਮਤਲਬ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਕੋਈ ਉਹ ਤਾਂ ਉਹਦਾ ਸਤਿਕਾਰ ਨਹੀਂ, ਤੁਹਾਨੂੰ ਵਿਸ਼ਵਾਸ ਹੀ ਨਹੀਂ।
ਨਹੀਂ, ਦੋਵੇਂ ਧਿਰਾਂ ਵੱਲੋਂ ਇਲਜ਼ਾਮਬਾਜ਼ੀ ਹੋ ਰਹੀ ਹੈ।
ਨਹੀਂ, ਦੂਜੀ ਤਰ੍ਹਾਂ ਮੈਂ ਕਿਸੇ ਦੀ ਤਰਫਦਾਰੀ ਨਹੀਂ ਕਰਨ ਲਈ ਬੈਠਾ ਇੱਥੇ, ਪਰ ਮੈਂ ਇਹ ਗੱਲ ਕਰਦਾ ਕਿ ਜਿਨ੍ਹਾਂ ਨੂੰ ਤੁਸੀਂ ਪੱਤਰ ਦਿੱਤਾ, ਉਹਨਾਂ ਨੇ ਸੱਦਾ ਦਿੱਤਾ, ਉਹਨੇ ਜਵਾਬ ਦਿੱਤਾ, ਉਹ ਜਵਾਬ ਇੱਕ ਇਤਿਹਾਸ ਦਾ ਪੰਨਾ ਬਣ ਗਿਆ ਜਿਹੜਾ ਕਦੇ ਲੁਕਿਆ ਰਹਿ ਨਹੀਂ ਸਕਦਾ। ਉਹਦੇ ਲਈ ਤੁਸੀਂ ਸਵਾਲ ਕੀਤੇ, ਠੀਕ ਹੈ, ਮੈਨੂੰ ਇਸ ਗੱਲ ਦਾ ਕੋਈ ਮਸਲਾ ਨਹੀਂ, ਪਰ ਤੁਸੀਂ ਇਹੋ ਜਿਹੇ ਲੋਕਾਂ ਨੂੰ ਤੁਸੀਂ ਆਪਣਾ ਹੀਰੋ ਬਣਾ ਰਹੇ ਹੋ ਜਿਹਨਾਂ ਨੇ ਸਭ ਤੋਂ ਘਿਨਾਉਣੀ ਕੰਮ ਕੀਤਾ। ਕੀ ਸਿੱਖ ਹੁਣ ਐਡਾ ਗਰਕ ਗਿਆ, ਉਹਦੀ ਅਣਖ ਮਰ ਗਈ, ਆਪਣੇ ਗੁਰੂ ਪ੍ਰਤੀ ਉਹਦਾ ਸਮਰਪਣ ਖਤਮ ਹੋ ਗਿਆ? ਇਹ ਲੋਕ ਕੀ ਅਗਵਾਈ ਕਰਨਗੇ? ਇਹ ਬਹੁਤ ਵੱਡਾ ਸਵਾਲ ਹੈ। ਮੈਂ ਸੰਗਤ ਨੂੰ ਅਪੀਲ ਕਰਦਾ, ਮੈਂ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਅਪੀਲ ਕਰਦਾ ਕਿ ਇਸ ਗੱਲ ਦਾ ਅਸਲੀ ਅਰਥ ਸਮਝੋ ਕਿ ਇੰਨੇ ਅਸੀਂ ਗਿਰ ਗਏ ਰਾਜਨੀਤੀ ਦੀ ਦਲਦਲ ਵਿੱਚ, ਇੰਨੇ ਕੁ ਫਸ ਗਏ ਕਿ ਅਸੀਂ ਰਾਜਨੀਤਿਕ ਵਿਰੋਧੀਆਂ ਨੂੰ ਮਾਰਨ ਵਾਸਤੇ ਅਸੀਂ ਆਪਣਾ ਆਕਾ, ਆਪਣਾ ਹੀਰੋ ਉਹ ਬਣਾ ਲਿਆ ਜਿਹੜੇ ਬੇਅਦਬੀ ਕਰਨ ਵਾਲੇ ਨੇ। ਇਹ ਡੇਰਾ ਸਰਸਾ ਸਾਧ ਦੇ ਚੇਲੇ ਜਿਹੜੇ ਆ, ਨਾਟਕ ਕਰ ਰਹੇ ਨੇ, ਸਰਕਾਰਾਂ ਨੂੰ ਬੁਲਾ ਰਹੀਆਂ ਨੇ, ਪੜ੍ਹਿਆ ਹੋਇਆ ਪਾਠ ਬੋਲ ਰਿਹਾ ਹੋ, ਪਰ ਅੱਜ ਅਸੀਂ ਇਸ ਗੱਲ ਦਾ ਖਿਆਲ ਨਹੀਂ ਕਰ ਰਹੇ ਕਿ ਅਸੀਂ ਜਿਹੜਾ ਕੁਝ ਕਰ ਰਹੇ ਹਾਂ ਇਹ ਕੌਮ ਸਾਨੂੰ ਸਵਾਲ ਪੁੱਛੇਗੀ। ਸੋ ਮੇਰੇ ਵਿਚਾਰ ਸੀ, ਮੇਰੇ ਵਿਚਾਰਾਂ ਜਜ਼ਬਾਤ ਥੋੜ੍ਹੇ ਜਿਹੇ ਵੱਧ ਗਏ ਹੋਣਗੇ, ਪਰ ਮੈਂ ਇਸ ਗੱਲ ਲਈ ਮਾਫੀ ਚਾਹੁੰਦਾ, ਪਰ ਇਹ ਮੇਰੇ ਦਿਲ ਦਾ ਦਰਦ ਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ।
ਗਰੇਵਾਲ ਸਾਹਿਬ, ਗਰੇਵਾਲ ਸਾਹਿਬ, ਗਰੇਵਾਲ ਸਾਹਿਬ, ਇੱਕ ਛੋਟਾ ਜਿਹਾ ਸਵਾਲ ਆ, ਜਿਸ ਤਰ੍ਹਾਂ ਤੁਹਾਡੀ ਵੇਦਨਾ ਸਾਡੇ ਵੀ ਮਨ 'ਚ ਵੇਦਨਾ ਹੋਊਗੀ। Pardeep Kaler ਨੇ ਜਿਹੜੇ ਇਲਜ਼ਾਮ ਲਗਾਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਡੇਰੇ ਜਾਣ ਦੇ, ਉਹਨੇ ਸ਼ਰੇਆਮ ਕਿਹਾ ਕਿ 2012 ਦੀਆਂ ਚੋਣਾਂ 'ਚ ਅਸੀਂ ਉਹਨਾਂ ਦੀ ਮਦਦ ਕੀਤੀ, ਬੀਬਾ ਹਰਸਿਮਰਤ ਕੌਰ ਦੀ ਬਠਿੰਡੇ 'ਚ ਮਦਦ ਕੀਤੀ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਐਮਪੀ ਬਣਾਉਣ ਵਿੱਚ ਅਸੀਂ ਯੋਗਦਾਨ ਪਾਇਆ।
ਹੁਣ ਤਾਂ ਬੁਲਾਇਆ ਜਾ ਰਿਹਾ, ਉਹ ਬੀਜੇਪੀ ਵੱਲੋਂ ਬੁਲਾਇਆ ਜਾ ਰਿਹਾ।
ਉਹਦਾ ਸਪਸ਼ਟੀਕਰਨ ਅਕਾਲੀ ਦਲ ਕਿਉਂ ਨਹੀਂ ਦਿੰਦਾ ਪਿਆ?
ਹੁਣ ਮੈਨੂੰ ਇਹ ਦੱਸੋ,
ਕੱਲ੍ਹ ਵੀ
ਇਹਦਾ
ਮੈਂ ਤੁਹਾਡੀ ਚਰਨਜੀਤ ਸਿੰਘ ਜੀ ਗੱਲ ਨੂੰ ਇਹ ਵੱਡੀ ਕਰਨਾ ਚਾਹੁੰਦਾ ਕਿ ਹੁਣ ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਕਿ ਐਸੀ ਮਾਨਸਿਕਤਾ ਦਾ ਬੰਦਾ, ਤੁਸੀਂ ਉਹਨੂੰ ਵਜਨ ਦੇ ਰਹੇ ਹੋ, ਤੁਸੀਂ ਉਹਨੂੰ ਸਨਮਾਨ ਦੇ ਰਹੇ ਹੋ।
ਨਹੀਂ, ਵਜਨ ਨਹੀਂ ਦੇ ਰਹੇ, ਉਹਦਾ ਸਵਾਲ ਜਿਹੜਾ ਉਹਨਾਂ ਨੇ ਇਤਰਾਜ਼ ਕੀਤਾ ਉਹਦਾ ਜਵਾਬ ਹੋਏਗਾ ਨਾ।
ਉਹਦੀ ਇੱਕ ਮਿੰਟ, ਉਸ ਦੇ ਕਹੇ ਨੂੰ ਤੁਸੀਂ ਸਵਾਲ ਬਣਾ ਰਹੇ ਹੋ। ਜਿਹੜੇ ਅਕਾਲ ਤਖਤ ਸਾਹਿਬ ਤੇ ਆਉਣਾ ਹੈ, ਕਿ ਅਕਾਲ ਤਖਤ ਸਾਹਿਬ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ? ਪਿਛਲੇ ਸਮੇਂ 'ਚ ਫੋਟੋਆਂ ਨੇ ਜਾਰੀ ਨੇ, ਜਾਂਦੇ ਰਹੇ। ਉਦੋਂ ਬਾਅਦ ਜਿਹੜੀਆਂ ਚੋਣਾਂ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ ਅਕਾਲ ਤਖਤ ਸਾਹਿਬ ਨੇ ਤਲਬ ਕੀਤੇ ਸੀ ਅਕਾਲੀ ਦਲ ਦੇ ਜਿਹੜੇ ਤੇ ਕਾਂਗਰਸ ਦੇ ਜਿਹੜੇ ਲੋਕ ਜਿਹੜੇ ਖੜ੍ਹੇ ਸੀ ਇਲੈਕਸ਼ਨ 'ਚ, ਉਹਨਾਂ ਦੇ ਵਿੱਚ ਇਹਨਾਂ ਨੂੰ ਕਿਉਂ ਨਹੀਂ ਸੀ ਬੁਲਾਇਆ?
ਵੋਟਾਂ ਵਾਲੇ।
ਜਦੋਂ ਕੋਈ ਇਹਨਾਂ ਨੇ ਕਿਉਂ ਨਹੀਂ ਕਿਹਾ? ਇਹਦਾ ਮਤਲਬ ਇਹਨਾਂ ਦਾ ਨੁਮਾਇੰਦਾ, ਮੈਂ ਫਿਰ ਕਹਿਣਾ, ਮੈਂ ਫਿਰ ਨਹੀਂ ਤਰਫਦਾਰੀ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੀ ਕਰਦਾ, ਇਹ ਜਿਹੜਾ ਕੁਝ ਹੋਇਆ ਸੀ ਉਹ ਸਾਰਾ ਕੁਝ ਸਾਹਮਣੇ ਸੀ, ਪਰ ਅੱਜ Pardeep Kaler ਦੇ ਕਹਿਣ ਤੇ ਤੁਸੀਂ ਉਹਦੇ ਸੱਚ ਨੂੰ ਮੰਨ ਕੇ ਤੁਸੀਂ ਲੋਕਾਂ ਦੇ ਵਿੱਚ ਇਹ ਜਿਹੜੀ ਗੱਲ ਕਰਨ ਜਾ ਰਹੇ ਹੋ।
ਪਰ ਇਹੀ ਇਲਜ਼ਾਮ ਕਲੇਰ ਨੂੰ ਪਾਸੇ ਕਰ ਦਈਏ, ਇਹੀ ਇਲਜ਼ਾਮ ਗਿਆਨੀ ਗੁਰਮੁਖ ਸਿੰਘ ਲਗਾ ਚੁੱਕੇ ਹੈ।
ਮੈਂ ਕਹਿੰਦਾ ਇਹੋ ਮੇਰੀ ਗੱਲ ਸੁਣੋ, ਮੈਂ ਚਰਨਜੀਤ ਸਿੰਘ ਜੀ ਉਹੀ ਗੱਲ ਕਰਦਾ ਹਾਂ ਕਿ ਜਿਹੜਾ ਦੋਸ਼ ਪੱਤਰ ਆ ਉਹ 'ਚ ਵੀ ਇਹੀ ਗੱਲਾਂ ਨੇ, ਇਹਨੇ ਕਿਹੜੀ ਗੱਲ ਨਵੀਂ ਕਰਤੀ?
ਗਿਆਨੀ ਗੁਰਮੁਖ ਸਿੰਘ ਕਹਿੰਦੇ ਪਏ ਨੇ ਕਿ
ਗਰੇਵਾਲ ਸਾਹਿਬ, ਗਿਆਨੀ ਨਹੀਂ, ਇੱਕ ਮਿੰਟ, ਇੱਕ ਸੈਕਿੰਡ ਜੀ।
ਆਪਾਂ ਬਾਅਦ 'ਚ ਕਰਦੇ ਹਾਂ ਜੀ, ਆਪਾਂ ਅਖਬਾਰ ਵਾਸਤੇ ਬਾਅਦ 'ਚ ਕਰਦੇ ਹਾਂ,
ਗਿਆਨੀ ਗੁਰਮੁਖ ਸਿੰਘ ਨੂੰ ਇੱਥੋਂ ਬਾਹਰ ਕੱਢਣਾ ਉਹਦਾ ਉਹ ਨਹੀਂ ਜੀ, ਨਹੀਂ,
ਉਹ ਵੱਖਰਾ ਵਿਸ਼ਾ ਜੀ। ਅੱਜ ਦੀ ਗੱਲ ਨੂੰ ਰਲਗੱਡ ਨਾ ਕਰੋ। ਜਿਹੜੀ ਆਹ ਕਰਤੂਤ ਇਹਨਾਂ ਲੋਕਾਂ ਨੇ ਕੀਤੀ ਆ, ਇਹ ਅਸੀਂ ਲੋਕਾਂ 'ਚ ਲਿਆਉਣਾ ਚਾਹੁੰਦੇ ਹਾਂ।
ਉਹੀ ਗੱਲ ਹੈ ਨਾ, ਰਲਗੜ ਨਹੀਂ ਹੈ, ਦੋਸ਼ ਉਹਦੇ ਹੈ।
ਤੁਹਾਡੇ ਲਈ ਬਹੁਤ ਸਾਰਾ ਸਮਾਂ ਵਾ, ਭਾਵੇਂ ਤੁਸੀਂ ਸਾਰੀ ਦਿਹਾੜੀ ਮੇਰੇ ਨਾਲ ਗੱਲ ਕਰ ਲਿਓ, ਗੱਲ ਇਸ ਨੂੰ ਚੁੱਕਣ ਵਾਲੀ ਗੱਲ ਆ।
ਗਰੇਵਾਲ ਸਾਹਿਬ, ਜਿਹੜਾ ਮੁੱਖ ਦੋਸ਼ੀ ਆ ਕਿਸੇ ਮਾਮਲੇ ਦੇ ਵਿੱਚ, ਉਹਦੀਆਂ ਇੰਨੇ ਦੋਸ਼ਾਂ ਨੂੰ ਇੰਨਾ ਗੰਭੀਰਤਾ ਕਿਉਂ ਦਿੱਤੀ ਜਾ ਰਹੀ ਹੈ?
ਮੈਂ ਤਾਂ ਉਹੀ ਕਹਿ ਰਿਹਾ ਨਾ ਜੀ ਵੀ ਅਸੀਂ ਇੰਨੇ ਕੁ ਅਖਲਾਕੀ ਗਿਰ ਗਏ ਆ ਕਿ ਅਸੀਂ ਉਹਨਾਂ ਨੂੰ ਆਪਣਾ ਹੀਰੋ ਬਣਾ ਰਹੇ ਹਾਂ, ਉਹਨਾਂ ਦੇ ਦਿੱਤੇ ਕੋਟੇਸ਼ਨਾਂ ਨੂੰ ਅਸੀਂ ਲੋਕਾਂ ਵਿੱਚ ਲੈ ਕੇ ਜਾ ਰਹੇ ਤੇ ਸਵਾਲ ਪੁੱਛ ਰਹੇ।
ਕਾਰਨ ਕੀ ਨੇ ਤੁਸੀਂ?
ਸੋ Gurcharan Singh Grewal ਵੱਲੋਂ ਜਿੱਥੇ ਬਾਗੀ ਧੜੇ ਦੇ ਉੱਤੇ ਕੋਈ ਸਵਾਲ ਖੜੇ ਕੀਤੇ ਗਏ ਨੇ, ਉਹਨਾਂ ਕਿਹਾ ਕਿ ਆਪਣਾ ਪ੍ਰਧਾਨ Pardeep Kaler ਨੂੰ ਹੀ ਚੁਣ ਲਿਆ ਜਾਵੇ। ਹੁਣ ਵੇਖਣਾ ਹੋਵੇਗਾ ਬਾਗੀ ਧੜਾ ਇਸ ਮਾਮਲੇ ਨੂੰ ਲੈ ਕੇ ਕੀ ਬਿਆਨ ਦਿੰਦਾ ਹੈ, ਤਾਂ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।